ਅੱਛਾ, ਅੱਜ ਹੋ ਗਈ 18 ਤਰੀਕ ਤੇ 18, 19, 20 ਦਿਨ ਦੇ ਵਿੱਚ ਦੋ ਰਹਿ ਗਏ ਆ ਤੇ ਦੋਵਾਂ ਦਿਨਾਂ ਬਾਅਦ ਮੇਰਾ birthday ਆ। ਮੇਰੇ ਘਰ ਦੇ ਤੇ ਮੇਰਾ birthday ਬੜਾ ਵਧੀਆ ਮਨਾਉਂਦੇ ਰਹੇ ਆ, ਪਰ ਹੁਣ ਇਹਨਾਂ ਦਾ ਪਤਾ ਨਹੀਂ ਨਾ ਕਿੱਦਾਂ ਦਾ ਮਨਾਉਂਦੇ ਆ, ਪਰ ਇਹਨਾਂ ਨੂੰ ਪਤਾ ਵੀ ਨਹੀਂ ਹੈਗਾ। ਪਰ ਗੁਰਵਿੰਦਰ ਨੂੰ ਤੇ ਪਤਾ ਹੋਣਾ ਕਿ ਮੇਰਾ 20 ਤਰੀਕ ਨੂੰ birthday ਆ। ਸ਼ਾਇਦ ਉਹ ਹੀ ਦੱਸ ਦੇਣ ਮੰਮੀ ਹੁਣਾਂ ਨੂੰ ਤੇ ਮੇਰਾ ਵਧੀਆ ਵਧੀਆ ਤਰੀਕੇ ਨਾਲ birthday ਮਨਾ ਲੈਣੇ। ਪਰ ਜੇ ਨਾ ਵੀ ਦੱਸਣਗੇ ਫਿਰ ਮੈਂ ਕੀ ਕਰਾਂਗੀ? ਆਪਣੇ ਆਪ ਮੈਂ ਦੱਸ ਨਹੀਂ ਸਕਦੀ। ਸਕੀਮ ਲਾਉਣੀ ਆ ਕੋਈ। ਹਾਏ ਹਾਏ, ਕੀ ਕਰਾਂ ਮੈਂ? ਮੇਰੇ ਕੋਲ ਤੇ ਜੁਗਾੜ ਵੀ ਨਹੀਂ ਕੋਈ ਲੱਗਣ ਡਿਆ। ਹੁਣ ਮੈਂ ਮੰਮੀ ਨੂੰ ਕਿੱਦਾਂ ਦੱਸਾਂ ਕਿ ਮੇਰਾ birthday ਆ ਪਰਸੋਂ? ਚੱਲ ਕੰਮ ਕਰਨੀ ਆ ਤੇ ਨਾਲ ਕੁਛ ਨਾ ਕੁਛ ਸੋਚਦੀ ਆ। ਆਪੇ ਮਹਾਰਾਜ ਨੇ ਲਾ ਦੇਣਾ ਕੋਈ ਨਾ ਕੋਈ ਜੁਗਾੜ। ਹਰਪ੍ਰੀਤ ਦਾ ਫੋਨ, ਹੋਰ ਲਾਉਣੀ ਆ ਜੁਗਾੜ। ਹੈਲੋ।
ਹੈਲੋ।
ਹਾਂ ਹਰਪ੍ਰੀਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ ਸੁਰਿੰਦਰ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਅੱਛਾ, ਹੋਰ ਕੀ ਕਰਨ ਡੇ ਹੋ?
ਕੁਛ ਨਹੀਂ, ਸਾਫ ਸਫਾਈਆਂ ਡਏ ਕਰਨ।
ਅੱਛਾ, ਪਰਸੋਂ birthday ਆ, ਫਿਰ ਮਨਾਓਗੇ?
ਆਹੋ ਆਹੋ, ਸਹੁਰਿਆਂ ਘਰ ਪਹਿਲਾ birthday ਆ, ਕੁਝ ਨਾ ਕੁਝ ਤੇ ਸਰਪ੍ਰਾਈਜ਼ ਦੇਣਗੇ ਹੀ ਮੈਨੂੰ।
ਹਾਂ। ਹੂੰ, ਆਹੋ, ਭਾਜੀ ਹੈ ਨੀ ਇੱਥੇ, ਕੋਈ ਸਰਪ੍ਰਾਈਜ਼ ਦੇਣਗੇ, ਪਹਿਲਾ birthday ਆ ਤੁਹਾਡਾ।
ਹਨਾ, ਕਰਨਗੇ ਹੀ ਨਾ ਪਾਰਟੀ।
ਹਾਂਜੀ ਹਾਂਜੀ।
ਫਿਰ ਤਾਂ ਹੀ ਮੈਂ ਤੈਨੂੰ ਮਨਾ ਕੀਤਾ ਨਾ, ਮੇਰੇ ਕੋ ਆਇਆ ਨਹੀਂ ਨਾ ਜਾਣਾ। ਕੋਈ ਨਹੀਂ, ਅਗਲੇ ਦਿਨ ਦਾ ਪਲਾਨ ਰੱਖ ਲਾਂਗੇ ਆਪਾਂ। ਤੇ 20 ਤਰੀਕ ਨੂੰ birthday ਆ ਮੇਰਾ ਤੇ ਫਿਰ ਉਹ ਹੀ ਮੈਂ ਇੱਥੇ ਸੈਲੀਬ੍ਰੇਟ ਕਰ ਲਾਂਗੀ।
ਚਲ ਹਾਂ, ਕਰ ਲਿਓ ਚਲੋ।
ਹਾਂ, ਹੋਰ ਤੁਸੀਂ ਵੀ ਆ ਜਿਓ ਇੱਥੇ ਹੀ।
ਚਲ ਕੋਈ ਨੀ, ਕਰੋਗੇ ਪਾਰਟੀ ਤੇ ਆ ਜਾਂਗੇ ਅਸੀਂ ਵੀ।
ਲੈ, ਇਹ ਕਿਹੜੀ ਗੱਲ ਵਾ, ਪਾਰਟੀ ਤੇ ਅਸੀਂ ਝੱਟ ਕਰ ਲੈਣੀ ਆ ਮੰਮੀ ਹੁਣਾਂ ਨੇ।
ਅੱਛਾ, ਠੀਕ ਜੇ, ਚਲੋ ਆ ਜਾਂਗੇ ਫਿਰ ਅਸੀਂ ਵੀ।
ਹਾਂ, ਠੀਕ ਆ, ਤੇ ਚੱਲ ਠੀਕ ਹੈ ਫਿਰ, ਹੈਂ ਮੈਂ ਕੋਈ ਕੰਮ ਕਾਰ ਕਰ ਲਾਂ, ਵੇਖ ਲਾਂ।
ਹਾਂਜੀ, ਚੰਗਾ ਚੰਗਾ।
ਠੀਕ ਆ। ਮੰਮੀ, ਮੈਂ ਸਫਾਈਆਂ ਡਈ ਆ ਕਰਨ ਤੇ ਮੇਰੀ ਫਰੈਂਡ ਦਾ ਫੋਨ ਆ ਗਿਆ।
ਅੱਛਾ, ਕੀ ਕਹਿਣ ਡਈ?
ਕੁਛ ਨਹੀਂ, birthday ਆ ਨਾ ਪਰਸੋਂ, ਉਹ ਤਾਂ ਡਈ ਸੀ ਕਹਿਣ ਵੀ ਪਾਰਟੀ ਕਰ।
ਤੁਹਾਡਾ ਜਨਮ ਦਿਨ ਆ?
ਹਾਂਜੀ, ਮੈਂ ਸਫਾਈਆਂ ਕਰ ਲਾਂ।
ਅੱਛਾ। ਦਈ ਤੇ ਮੈਨੂੰ ਸੁਣਾਉਣ ਆ ਵੀ ਜਨਮ ਦਿਨ, ਇੰਨੀ ਗਰਮੀ 'ਚ ਜਨਮ ਦਿਨ ਚੜੇ ਆ, ਜਨਮ ਦਿਨ ਮਨਾਉਣਾ ਵਾ। ਇਹ ਸੁਣਾਉਣ ਡਈ ਉਹਦਾ ਮੈਨੂੰ ਵੀ ਜਨਮ ਦਿਨ ਮਨਾਏਗੀ। ਲੱਗੀ ਜਨਮ ਦਿਨ ਮਨਾਉਣ ਲੱਗੀ, ਫੋਟੋ ਵਾਲਾ ਕੇਕ ਬਣਾਉਣ ਇਹਦੇ ਵਾਸਤੇ। ਠੰਡ ਕਰਦੀ ਗੋਡੇ ਗੋਡੇ ਗਰਮੀ ਆ। ਅਸੀਂ ਕਿਹੜਾ ਮਨਾਉਣਾ ਵਾ।
ਕਿੰਨੀਆਂ ਕੁ ਰਹਿ ਗਈਆਂ ਤੇਰੀਆਂ ਛੁੱਟੀਆਂ?
1 ਤਰੀਕ ਤੱਕ।
ਅੱਛਾ, ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, 20 ਤਰੀਕ ਨੂੰ ਮੇਰਾ birthday ਆ।
ਹੁਣ ਤੇ ਮੈਂ ਕੇਕ ਖਾ ਕੇ ਹੀ ਜਾਊਂਗੀ।
ਆਹੋ ਆਹੋ, ਖਵਾਵਾਂਗੇ ਤੈਨੂੰ ਵੀ ਕੇਕ। ਕੇ ਖਵਾਉਣਾ ਕਿਉਂ ਨਹੀਂ ਆ ਆਪਣੀ ਭੂਆ। ਲੈ, ਫੋਨ ਆ ਗਏ ਮੈਨੂੰ, ਜਨਮ ਦਿਨ ਦੇ ਫੋਨ ਆਉਣ ਡੇ ਹੀ ਆ।
ਹੈਲੋ।
ਹੈਲੋ।
ਹਾਂ ਗੁਰਪਾਲ, ਕੀ ਹਾਲ ਆ?
ਵਧੀਆ ਸੁਰਿੰਦਰ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਵਧੀਆ, ਠੀਕ ਠਾਕ।
ਹੋਰ ਕੀ ਕਰਨ ਡੇ ਸੀ?
ਕੁਛ ਵੀ ਨਹੀਂ, ਵਿਹਲੇ, ਪ੍ਰਾਹੁਣੀ ਆਈ ਆ, ਉਹਦੇ ਨਾਲ ਡਏ ਗੱਲਾਂ ਮਾਰਨ।
ਅੱਛਾ ਅੱਛਾ।
ਹਾਂ।
ਤੇ ਉਹ ਮੰਮੀ ਮੈਨੂੰ ਕਹਿਣ ਡੇ ਸੀ, ਕਹਿੰਦੇ ਅੱਗੇ ਤੇ ਤੇਰੀ ਫਰੈਂਡ ਬੜੇ ਪਾਰਟੀ ਤੇ birthday ਤੇ ਮਤਲਬ ਵੀ ਪਾਰਟੀ ਦਿੰਦੀ ਹੁੰਦੀ birthday ਤੇ।
ਹਾਂ।
ਤੇ ਐਰਕਾ ਵੀ ਕਹਿੰਦੇ ਪਾਰਟੀ ਕਰੇਗੀ ਹਨਾ। ਸਾਨੂੰ ਤੇ ਚਾਅ ਹੀ ਬੜਾ ਚਿਰ ਤੇਰੇ birthday ਦਾ ਤੇ।
ਰੁਕ ਜਾ, ਮੈਂ ਕੀ ਕਹਿਣ ਡਈ ਆ, ਮੈਂ ਨਾ ਆਪਣੀ ਸੱਸ ਲਾਗੇ ਜਾ ਕੇ ਗੱਲ ਕਰਦੀ ਆ।
ਹਾਂ। ਕਿਉਂ, ਕੀ ਹੋਇਆ?
ਆਹੋ, ਫਿਰ ਉਹਨੂੰ ਵੀ ਪਤਾ ਹੋਏਗਾ ਕਿ ਇਹਨੇ ਜਨਮ ਦਿਨ ਮਨਾਉਣਾ ਵਾ। ਅੱਗੇ ਹਰਪ੍ਰੀਤ ਦਾ ਫੋਨ ਵੀ ਆਉਣ ਡਿਆ ਸੀ ਤੇ ਮੈਂ ਉਹਨੂੰ ਵੀ ਡਈ ਹਾਂ ਇਹੋ ਹੀ ਕਹਿਣ।
ਅੱਛਾ, ਹਰਪ੍ਰੀਤ ਦਾ ਪਹਿਲੇ ਆ ਗਿਆ ਫੋਨ?
ਆਹੋ, ਉਹ ਵੀ ਵਧਾਈਆਂ ਦੇਣ ਡਈ ਸੀ ਨਾ ਮੈਨੂੰ birthday ਦੀਆਂ।
ਅੱਛਾ ਅੱਛਾ।
ਤੇ ਕਹਿਣ ਡਈ ਸੀ ਵੀ birthday ਆ ਤੇ ਫਿਰ ਆ ਜਾਓ, ਸੈਲੀਬ੍ਰੇਸ਼ਨ ਕਰ ਲਾਂਗੇ। ਤੇ ਮੈਂ ਆਖਿਆ ਵੀ ਨਹੀਂ, ਮੰਮੀ ਹੁਣਾਂ ਨੇ ਵੀ ਪਾਰਟੀ ਕੋਈ ਨਾ ਕੋਈ ਰੱਖੀ ਹੋਣੀ ਆ ਮੇਰੇ ਵਾਸਤੇ ਜਨਮ ਦਿਨ ਦੀ।
ਤੇ ਅੱਛਾ, ਤੇ ਮੈਂ ਕਿਹਾ ਤੇਰੇ ਸਹੁਰਿਆਂ ਦਾ ਪਹਿਲਾ birthday ਆ ਤੇ ਸ਼ਾਇਦ ਕੁਛ ਵੱਡਾ ਹੀ ਕਰਨਗੇ ਫਿਰ ਹਨਾ।
ਵੱਡਾ ਹੀ ਕਰਨਗੇ ਕਿ ਕਰਨਗੇ, ਕਿਉਂ ਨਹੀਂ ਪਾਰਟੀ ਕਰਨਗੇ।
ਗਿਫਟ ਗੁਫਟ ਵੀ ਵੱਡੇ ਹੀ ਮਿਲਣਗੇ ਫਿਰ ਤੈਨੂੰ ਹੈਂ।
ਹੋਰ ਕੀ।
ਫਿਰ ਤੂੰ ਸਾਨੂੰ ਕਿੱਥੋਂ ਯਾਦ ਕਰਨਾ ਵਾ?
ਨਹੀਂ, ਮੈਂ ਹਰਪ੍ਰੀਤ ਨੂੰ ਵੀ ਕਿਹਾ ਵਾ ਵੀ ਅਗਲੇ ਦਿਨ ਕਰ ਲਾਂਗੇ ਆਪਾਂ ਪਾਰਟੀ, ਉਦੋਂ ਤੁਸੀਂ ਵੀ ਆ ਜਿਓ।
ਅੱਛਾ।
ਇੱਕ ਦਿਨ ਸਹੁਰਿਆਂ ਨਾਲ ਕਰਾਂਗੀ ਪਾਰਟੀ ਤੇ ਅਗਲੇ ਦਿਨ ਮੈਂ ਤੁਹਾਡੇ ਨਾਲ ਕਰਾਂਗੀ।
ਚੱਲ ਠੀਕ ਆ, ਕੋਈ ਨੀ ਫਿਰ ਮੈਂ ਤੇ ਹਰਪ੍ਰੀਤ ਸਕੂਟੀ ਤੇ ਹੀ ਆ ਜਾਂਗੇ।
ਆਹੋ ਆਹੋ, ਚੱਲ ਤੁਸੀਂ ਸਲਾਹ ਕਰ ਲਿਓ ਨਾ ਦੋਵੇਂ ਜਾਣੀਆਂ।
ਆਹੋ ਆਹੋ, ਕੋਈ ਨੀ ਆ ਜਾਂਗੇ ਆਪਾਂ।
ਫਿਰ ਮੈਂ 20 ਤਰੀਕ ਨੂੰ ਜੇ ਆਈ ਤੇ ਚੰਗੇ ਨਹੀਂ ਨਾ ਲੱਗੀਦਾ, ਫਿਰ ਮੰਮੀ ਉਹਨਾਂ ਨੇ ਵੀ ਪਾਰਟੀ ਕਰਨੀ ਆ, birthday ਮਨਾਉਣਾ ਵਾ।
ਆਹੋ, ਉਹਨਾਂ ਨੇ ਕੁਛ ਵੱਖਰਾ ਹੀ ਸਰਪ੍ਰਾਈਜ਼ ਰੱਖਿਆ ਹੋਣਾ ਤੇਰੇ ਵਾਸਤੇ, ਕੁਛ ਵੱਖਰੀ ਪਲੈਨਿੰਗ ਕੀਤੀ ਹੋਣੀ ਆ।
ਆਹੋ ਆਹੋ।
ਚੱਲ ਠੀਕ ਆ, ਕੋਈ ਨੀ ਅਸੀਂ ਆ ਜਾਂਗੇ, ਠੀਕ ਹੈ।
ਹਾਂ ਚਲੋ ਠੀਕ ਹੈ ਫਿਰ ਹੈਂ।
ਹਾਂਜੀ ਹਾਂਜੀ, ਠੀਕ ਜੀ।
ਓਕੇ।
ਓਕੇ।
ਕਿੰਨੇ ਵੇਖ ਲਾ ਮੈਨੂੰ birthday ਦੇ ਫੋਨ ਆਉਣ ਡੇ ਆ, ਕਦੀ ਮੈਨੂੰ ਕਿਸੇ ਸਹੇਲੀ ਦਾ ਆ ਜਾਂਦਾ, ਕਦੀ ਮੈਨੂੰ ਕਿਸੇ ਸਹੇਲੀ ਦਾ ਫੋਨ ਆ ਜਾਂਦਾ ਵਾ। ਕੇਕ ਹੀ ਕੇਕ ਹੋਣੇ ਆ ਹੁਣ।
ਕਿੱਦਾਂ ਮੇਰੇ ਆਲ ਦੁਆਲੇ ਤੁਰੀ ਫਿਰਨ ਡਈ ਨਾਲ ਜਨਮ ਦਿਨ ਵੱਲੋਂ ਸੁਣਾਉਣ ਡਈ ਆ। ਬੰਦਾ ਪੁੱਛੇ ਮੈਨੂੰ ਕੀ ਸੁਣਾਉਣ ਡਈ, ਮੈਨੂੰ ਕਿਹੜਾ ਪਤਾ ਨੀ ਲੱਗਣ ਡਿਆ। ਤੇ ਲੱਗੇ ਦਾ ਜਨਮ ਦਿਨ ਮਨਾਉਣ, ਕਿੱਡੀ ਮੰਤਰੀ ਲੱਗੀ ਹੈ। ਗਰਮੀ ਵਿੱਚ ਵੀ ਮਾਣ ਹੈ ਨਹੀਂ ਇਹਨਾਂ ਨੂੰ ਤੇ ਸਹੇਲੀਆਂ ਵਿਹਲੀਆਂ ਹੋ ਜਿਹੀਆਂ ਫੋਨ ਤੇ ਫੋਨ ਖੜਕਾਈ ਜਾਂਦੀਆਂ।
ਮੈਂ ਕੀ ਕਹਿਣ ਡਈ ਆ ਵੀ ਕੱਲ ਤੇ birthday ਆ ਤੇ ਗਿਫਟ ਮੈਨੂੰ ਮੰਮੀ ਹੁਣਾਂ ਨੇ ਵੀ ਦੇ ਦੇਣੇ ਆ ਤੇ ਹਰਪ੍ਰੀਤ ਹੁਣਾਂ ਨੇ ਵੀ ਅਗਲੇ ਦਿਨ ਦੇ ਦੇਣੇ ਆ, ਤੇ ਮੇਰੇ ਕੋਲ ਜਿਹੜੇ ਪਏ ਆ ਨਾ ਪਹਿਲੇ, ਉਹ ਮੈਂ ਗੁਆਂਢਣ ਨੂੰ ਦੇ ਦੇਣੀ ਆ, ਵਿਚਾਰੀ ਚੱਲ ਪਾ ਪੂ ਲਊਗੀ ਕੱਪੜੇ। ਏਦਾਂ ਹੀ ਕਰਦੀ ਆ, ਉਹ ਦੇ ਦਿੰਦੀ ਆ ਉਹਨਾਂ ਨੂੰ। ਮੈਂ ਇਹ ਕੀ ਕਰਨੇ ਆ ਪਾ ਕੇ, ਬਥੇਰੇ ਪਾ ਲਏ ਆ, ਹੁਣ ਨੀ ਮੈਂ ਪਾਉਣੇ। ਉਹ ਵੀ ਦੇ ਦਿੰਦੀ ਆ ਨਾਲ ਹੀ।
ਅਲਮਾਰੀ ਤੇ ਖਾਲੀ ਕਰਾਂ ਮੈਂ। ਆ ਵੀ ਦੇ ਦਿੰਨੀ ਆ, ਮੈਨੂੰ ਤਾਂ ਨਵੇਂ ਮਿਲ ਜਾਣੇ ਆ। ਆ ਵੀ ਨੇਲ ਪੇਂਟ ਨਹੀਂ ਮੈਂ ਲਾਉਂਦੀ, ਆ ਵੀ ਮੈਂ ਨਾਲੇ ਦੇ ਦਿੰਨੀ ਆ। ਮੈਂ ਤੇ ਗੁਆਂਢਣ ਨੂੰ ਦੇ ਕੇ ਆਵਾਂ, ਨਾਲੇ ਵਿਚਾਰੀ ਗਰਮੀਆਂ 'ਚ ਕੱਪੜੇ ਪਾਊਗੀ ਤੇ ਨਾਲੇ ਮੈਨੂੰ ਸੀਸਾਂ ਦਊਗੀ। ਮੈਨੂੰ ਤਾਂ ਨਵੇਂ ਮਿਲ ਜਾਣੇ, ਮੈਂ ਤਾਂ ਨਵੇਂ ਪਾ ਲੈਣੇ। ਦੀਦੀ, ਦੀਦੀ, ਲੈ ਦੀਦੀ ਆ ਬੈਠੇ ਤੇ ਤੁਹਾਨੂੰ ਮੈਂ ਉੱਧਰ ਆਵਾਜ਼ਾਂ ਮਾਰਦੀ ਆ। ਤੁਸੀਂ ਇੱਥੇ ਬੈਠੇ ਹੋ ਤੇ ਮੈਂ ਤੁਹਾਨੂੰ ਉੱਧਰ ਆਵਾਜ਼ਾਂ ਮਾਰਦੀ ਆ।
ਹਾਂ ਸੁਰਿੰਦਰ ਆਈ ਆ? ਸੁਰਿੰਦਰ ਬਹਿ ਜਾ।
ਹਾਂਜੀ,
ਹੋਰ ਸੁਣਾ ਕੀ ਹਾਲ ਆ?
ਹਾਲ ਵਧੀਆ, ਤੁਸੀਂ ਸੁਣਾਓ?
ਬੜੇ ਕੱਪੜੇ ਚੁੱਕੇ ਆ।
ਹਾਂਜੀ, ਇਹ ਨਾ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਆ।
ਮੇਰੇ ਵਾਸਤੇ?
ਆਹੋ, ਇਹ ਵੀ ਕੰਗਣ ਵੀ ਲੈ ਲਓ ਤੇ ਨੇਲ ਪੇਂਟ ਵੀ ਲੈ ਲਓ। ਮੈਂ ਇੱਕ ਦੋ ਵਾਰੀ ਲਾਈ ਹੈ ਤੇ ਨਵੀਂ ਆ ਉਸੀ ਦੀ ਉਸੀ।
ਹਾਏ ਕੰਗਣ ਤੇ ਬੜੇ ਸੋਹਣੇ ਆ।
ਆਹੋ, ਮੈਂ ਕਿਹਾ ਚੱਲ ਤੁਸੀਂ ਪਾ ਲੋਗੇ।
ਹੂੰ।
ਪਤਾ ਕੀ ਆ, ਮੈਨੂੰ ਤੇ ਮੇਰਾ ਤੇ birthday ਆ ਕੱਲ, ਤੇ ਮੈਨੂੰ ਮੰਮੀ ਹੁਣਾਂ ਨੇ ਬਥੇਰੇ ਗਿਫਟ ਦੇ ਦੇਣੇ ਆ।
ਅੱਛਾ, birthday ਤੇਰਾ?
ਹਾਂਜੀ, ਗੁਰਵਿੰਦਰ ਨੇ ਵੀ ਬਾਹਰੋਂ ਭੇਜ ਦੇਣੇ, ਮੰਮੀ ਹੁਣਾਂ ਵੀ ਦੇ ਦੇਣੇ ਆ। ਮੇਰੀ ਫਰੈਂਡ ਵੀ ਫੋਨ ਕਰਨ ਡੀਆਂ ਸੀਗੀਆਂ।
ਲੈ ਤੇ ਤੂੰ ਅਲਮਾਰੀ ਖਾਲੀ ਕੀਤੀ ਹੋਣੀ ਫਿਰ?
ਮੈਂ ਅਲਮਾਰੀ ਖਾਲੀ ਕੀਤੀ, ਮੈਂ ਕਿਹਾ ਚੱਲ ਦੀਦੀ ਨਾਲੇ ਪਾਊਗੀ, ਨਾਲੇ ਯਾਦ ਕਰੂਗੀ ਮੈਨੂੰ।
ਆਹੋ।
ਆ ਲਓ।
ਨਹੀਂ, ਕੰਗਣ ਤੇ ਮੈਨੂੰ ਬੜੇ ਸੋਹਣੇ ਆ।
ਆ ਵੀ ਬੜੇ ਵਧੀਆ ਜੇ ਨਵੇਂ, ਇੱਕ ਇੱਕ ਦੋ ਦੋ ਵਾਰੀ ਸਾਰੇ ਮੈਂ ਸੂਟ ਪਾਏ ਆ।
ਚੱਲ ਠੀਕ ਆ, ਕੋਈ ਨੀ, ਮੈਂ ਲੈ ਲਾਂਗੀ।
ਤੇ ਮੈਂ ਕਿਹਾ ਫਿਰ ਉਹ ਨਾ ਹੋਏ ਮੈਂ ਅਲਮਾਰੀ 'ਚ ਨਵੇਂ ਰੱਖਦਾ ਤੇ ਉਹ ਠਾਂ ਨੂੰ ਹੀ ਡਿੱਗਦੇ ਆਉਣ, ਹੈਨਾ?
ਆਹੋ। ਨਹੀਂ ਨਹੀਂ, ਠੀਕ ਹੈ ਸਗੋਂ ਹਨਾ।
ਤੇ ਮੈਂ ਫਿਰ ਚੱਲ ਦੀਦੀ ਨੂੰ ਦੇ ਦਾਂਗੀ।
ਨਹੀਂ ਤੇ ਪੁਰਾਣਾ ਪਰਸ ਪੁਰਸ ਨਹੀਂ ਹੈਗਾ ਕੋਈ ਤੇਰਾ? ਉਹ ਵੀ ਦੇ ਦਿੰਦੇ।
ਇਹ ਸੱਚ ਪਰਸ ਵੀ ਹੈਗਾ ਸੀ ਇੱਕ, ਉਹਦਾ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ। ਕੋਈ ਨਹੀਂ,
ਤੇ ਦੇ ਮਿਲ ਤੇ ਜਾਣੇ ਗਿਫਟ ਤੈਨੂੰ ਬਥੇਰੇ।
ਮੈਂ ਪਤਾ ਕੀ ਕਰਾਂਗੀ, ਮੈਂ ਮੰਮੀ ਹੱਥ ਭੇਜ ਦਿੰਨੀ ਆ ਪਰਸ ਵੀ, ਮੈਂ ਮੰਮੀ ਨੂੰ ਕਵਾਂਗੀ ਦੇਵੇ, ਵਾਧੂ ਪਏ ਆ ਪਰਸ।
ਅੱਛਾ। ਆਹੋ, ਪਰਸ ਪੁਰਸ ਅਲਮਾਰੀ ਖਾਲੀ ਕਰ ਦਿੱਤੀ ਹੋਈ ਦੀ ਆ। ਮੈਂ ਤੇ ਆਪ ਏਦਾਂ ਕਰਦੀ, ਜਦੋਂ ਮੇਰਾ birthday ਆਂਦਾ ਨਾ ਤੇ ਮੈਂ ਆਪਣੇ ਜਿਹੜੇ ਪੁਰਾਣੇ ਗਿਫਟ ਨਾ ਸਾਰੇ ਏਦਾਂ ਵੰਡ ਵੁੰਡ ਦਿੰਦੀ ਹੁੰਦੀ ਆ, ਤੇ ਕਿਉਂਕਿ ਮਿਲ ਜਾਣੇ ਹੁੰਦੇ ਆ ਅੱਗੋਂ।
ਹਾਂ, ਹਾਏ ਦੀਦੀ, ਤੁਹਾਨੂੰ ਵੀ ਬੜੇ ਗਿਫਟ ਮਿਲਦੇ ਹੋਣੇ ਆ।
ਮੈਨੂੰ ਤਾਂ ਬਹੁਤ ਮਿਲਦੇ ਗਿਫਟ। ਮੇਰੀ ਤੇ ਭੈਣਾਂ ਬੜੇ ਗਿਫਟ ਦਿੰਦੀਆਂ, ਮੇਰੇ ਭਰਾ, ਮੇਰੇ ਹਸਬੈਂਡ ਮੇਰੇ ਬਹੁਤ।
ਹੈਂ? ਨਹੀਂ ਚੱਲ ਸਹੁਰਿਆਂ ਤੋਂ ਵੀ ਕੋਈ ਦਿੰਦਾ ਵਾ ਗਿਫਟ?
ਆਹੋ, ਹਸਬੈਂਡ ਮੇਰੇ ਦਿੰਦੇ ਗਿਫਟ।
ਤੇ ਸੱਸ?
ਸੱਸ ਨਹੀਂ ਦਿੰਦੀ ਹੈਗੀ, ਐਵੇਂ ਮੈਂ ਕਵਾਂ।
ਨਹੀਂ ਨਹੀਂ, ਮੇਰੀ ਸੱਸ ਦਊਗੀ, ਮੇਰੀ ਸੱਸ ਬੜੀ ਚੰਗੀ ਆ।
ਅੱਛਾ।
ਮੈਂ ਤੇ ਦੋ ਤਿੰਨ ਵਾਰੀ ਸਗੋਂ ਲਾਗੇ ਫੋਨ ਮੇਰੀਆਂ ਸਹੇਲੀਆਂ ਦੇ ਆਏ ਤੇ ਮੈਂ ਗੱਲ ਕਰਦੀ ਰਹੀ ਆ ਵੀ ਸੱਸ ਮੇਰੀ ਨੇ ਜੀ ਪਾਰਟੀ ਕਰਨੀ ਆ, ਤੇ ਉਹ ਬੜੀ ਸੋਹਣੀ ਲਾਗੇ ਗੱਲਾਂ ਕਰਦੀ, ਹੱਸਦੀ ਰਹਿੰਦੀ ਆ। ਆਂਦੀ ਕਰਾਂਗੇ, ਕਰਨੀ ਕਿਉਂ ਨੀ ਗੀ।
ਅੱਛਾ। ਨਹੀਂ ਕਰਨ ਗਈ।
ਆਹੋ, ਕੇਕ,
ਨਾਲੇ ਮੇਨ ਗੱਲ ਤੇਰਾ ਪਹਿਲਾ birthday ਆ ਹਨਾ?
ਹਾਂ,
ਸਹੁਰਿਆਂ ਦੇ ਘਰ ਪਹਿਲਾ birthday ਆ।
ਕੇਕ ਕੂਕ ਵੀ ਲਿਆਉਣਗੇ, ਗਿਫਟ ਵੀ ਦੇਣਗੇ।
ਆਹੋ।
ਮੈਂ ਤਾਂ ਹੀ ਮੈਂ ਕਿਹਾ ਹੁਣ ਗਰਮੀ ਬੜੀ ਆ, ਮੈਨੂੰ ਕਾਟਨ ਦੇ ਨਵੇਂ ਸੂਟ ਵੀ ਮਿਲ ਜਾਣੇ ਗਿਫਟ 'ਚ। ਚੱਲ ਇਹ ਮੈਂ ਬਥੇਰੇ ਹੁਣ ਇੱਕ ਦੋ ਵਾਰੀ ਪਾ ਲਏ, ਮੈਂ ਕਿਹੜੇ ਹੁਣ ਪਾਉਣੇ, ਚੱਲ ਦੀਦੀ ਪਾ ਲੂਗੀ ਆਪੇ।
ਹਾਂ ਹਾਂ।
ਤੇ ਚਲੋ ਠੀਕ ਆ, ਫਿਰ ਮੈਂ ਜਾਂਦੀ ਆ।
ਚਾਹ ਬਣਾਵਾਂ?
ਨਹੀਂ, ਮੈਂ ਮੰਮੀ ਨੂੰ ਵੀ ਨਹੀਂ ਦੱਸ ਕੇ ਆਈ, ਮੈਂ ਅਲਮਾਰੀ ਖਾਲੀ ਕੀਤੀ ਤੇ ਸਿੱਧੀ ਮੈਂ ਤੁਹਾਡੇ ਘਰ ਆ ਗਈ ਆ।
ਅੱਛਾ। ਅੱਛਾ ਅੱਛਾ।
ਤੇ ਕੋਈ ਨਹੀਂ, ਮੈਂ ਫੇਰ ਆਵਾਂਗੀ।
ਠੀਕ ਠੀਕ। ਤੇ ਸਾਨੂੰ ਨਹੀਂ ਸੱਦਣਾ birthday ਤੇ?
ਹਾਂ ਚੰਗਾ। ਨਹੀਂ, ਤੁਹਾਨੂੰ ਵੀ ਬੁਲਾਵਾਂਗੇ, ਆਪੇ ਮੰਮੀ ਸੁਨੇਹਾ ਦੇ ਕੇ ਜਾਊਗੀ।
ਅੱਛਾ ਠੀਕ ਆ।
ਹਾਂ ਚੰਗਾ, ਇਹ ਵੀ ਨੇਲ ਪੇਂਟ ਵੀ ਮੈਂ ਇੱਕ ਦੋ ਵਾਰੀ ਲਾਈ ਹੈ, ਤੁਸੀਂ ਲਾ ਲਿਓ।
ਕੋਈ ਗੱਲ ਨਹੀਂ, ਮੈਂ ਲਾ ਲਾਂਗੀ।
ਹਾਂ।
ਟਾਈਮ ਕਿੰਨਾ ਹੀ ਹੋ ਗਿਆ ਵਾ ਤੇ ਹੁਣ ਮੈਂ ਘੜੀ ਸੌਂ ਨਾ ਜਾਵਾਂ, ਕਿਉਂਕਿ ਟਾਈਮ ਨਾਲ ਸੌਵਾਂਗੀ ਤੇ ਸਵੇਰੇ ਟਾਈਮ ਨਾਲ ਉੱਠਾਂਗੀ। 2-3 ਘੰਟੇ ਤੇ ਮੈਨੂੰ ਫੋਨਾਂ ਤੇ ਰਿਪਲਾਈ ਦੇਣੇ ਪੈਣੇ ਆ, birthday ਦੀਆਂ ਵਧਾਈਆਂ ਆਉਣੀਆਂ ਜਦੋਂ, ਤੇ ਮੰਮੀ ਹੁਣਾਂ ਨੇ ਵੀ ਪਾਰਟੀ ਕਰਨੀ, ਮੈਨੂੰ ਗਿਫਟ ਦੇਣੀ ਆ, ਤੇ ਜਦੋਂ ਮੈਂ ਸਵੇਰੇ ਉੱਠਣਾ ਤੇ ਉਦੋਂ ਚਾਰ ਚੁਫੇਰੇ ਮੇਰੇ ਗਿਫਟ ਹੀ ਗਿਫਟ ਹੋਣੇ ਆ। ਏ ਮੈਂ ਤਾਂ ਸੌਵਾਂ ਘੜੀ, ਛੇਤੀ ਛੇਤੀ ਸੌਵਾਂਗੀ ਤੇ ਛੇਤੀ ਛੇਤੀ ਉੱਠਾਂਗੀ, ਫਿਰ ਗਿਫਟ ਵੀ ਤੇ ਖੋਲ ਖੋਲ ਵੇਖਣੇ ਆ ਨਾ, ਕੀ ਦਿੱਤਾ ਕਿਸੇ ਨੇ ਤੇ ਕੀ ਨਹੀਂ। ਨੀਂਦ ਵੀ ਕਿੱਥੇ ਆਉਣੀ ਆ, ਪਰ ਚੱਲ। ਸਵੇਰ ਹੋ ਗਈ ਆ। Happy birthday to me. ਹਾਏ, ਪਰ ਗਿਫਟ ਕਿੱਥੇ ਆ? ਮੰਮੀ ਨੇ ਗਿਫਟ ਰੱਖਿਆ ਹੀ ਨਹੀਂ ਇੱਥੇ। ਚਲ ਕੋਈ ਨਹੀਂ, ਮੰਮੀ ਰਸੋਈ ਚ ਡਏ ਹੋਣੇ ਕੰਮ ਕਰਨ, ਮੈਂ ਉੱਥੇ ਚਲ ਜਾਂਦੀ ਹਾਂ। ਕਹਿੰਦੇ ਹੋਣੇ ਕੋਈ ਨਹੀਂ, ਉੱਠਦੀ ਹੈ ਕਿ ਫਿਰ ਵਹੁਟੀ ਨੂੰ ਦੇ ਦਾਂਗੇ ਗਿਫਟ, ਕੋਈ ਗੱਲ ਨਹੀਂ।
ਪੇਸਟ ਨਾ ਮੁੱਕਣੀ ਵਾਲੀ ਹੈ, 2-4 ਦਿਨ ਕੱਢ ਹੀ ਲੈਨੇ ਆ।
ਗੁੱਡ ਮਾਰਨਿੰਗ ਮੰਮੀ ਜੀ।
ਗੁੱਡ ਮਾਰਨਿੰਗ ਜੀ, ਉੱਠ ਪਏ ਹੋ?
ਹਾਂਜੀ, ਇਹ ਕੀ ਕਰਦੇ ਹੋ?
ਪੇਸਟ ਖਤਮ ਹੋਣ ਵਾਲੀ, ਮੈਂ ਕਿਹਾ 2-4 ਦਿਨ ਕੱਢ ਹੀ ਲੈਨੇ ਆ।
ਤੇ ਨਵੀਂ ਲਾ ਲਓ ਹਾਂ ਉੱਥੋਂ।
ਨਵੀਂ ਲਿਆਉਣ ਵਾਲੀ ਹੈ ਜੀ।
ਅੱਛਾ ਮੰਮੀ, ਤੁਸੀਂ ਮੈਨੂੰ ਕੁਛ ਕਹਿਣਾ ਨਹੀਂ?
ਭਾਂਡੇ ਤੇ ਮੈਂ ਸਾਫ਼ ਕਰ ਲਏ ਆ ਤੇ ਆਟਾ ਗੁੰਨਣ ਵਾਲਾ ਰਹਿ ਗਿਆ, ਹੁਣ ਇਹ ਕਰ ਗੁੰਨ ਲਓ ਤੁਸੀਂ।
ਹੈਂ?
ਤੇ ਹੋਰ
ਇਸ ਤੋਂ ਇਲਾਵਾ ਮੰਮੀ, ਤੁਸੀਂ ਮੈਨੂੰ ਕੁਛ ਨਹੀਂ ਕਹਿਣਾ?
ਕੀ ਕਹਿਣਾ ਸੀ?
ਬਸ ਕੰਮ ਦਾ ਹੀ ਪਤਾ ਹੈ ਵੀ ਆਹ ਕੰਮ ਕਰਨਾ ਤੇ ਉਹ ਵਾਲਾ ਕੰਮ ਕਰਨਾ ਵਾ।
ਤੇ ਜਿਹੜਾ ਕੰਮ ਕਰਨਾ ਸੀ ਉਹ ਹੀ ਕਹਿਣਾ ਸੀ।
ਅੱਜ 20 ਤਰੀਕ ਆ।
ਅੱਛਾ, ਹੈਪੀ birthday.
ਹਾਂ, ਹੁਣ ਚੇਤਾ ਆਇਆ ਤੁਹਾਨੂੰ?
ਆਹੋ, ਚੇਤਾ ਆ ਗਿਆ।
ਮੰਮੀ, ਕੋਈ ਪਾਰਟੀ ਕੁਛ, ਕੇਕ ਕੇਕ ਕਦੋਂ ਕੁ ਕੱਟਣਾ? ਮੇਰੀਆਂ ਤੇ ਸਹੇਲੀਆਂ ਦੇ ਵੀ ਕੱਲ ਫੋਨ ਆਉਣ ਡੇ ਸੀ। ਮੈਂ ਤੇ ਤੁਹਾਨੂੰ ਪਤਾ ਹਰ ਸਾਲ ਕੇਕ ਕੱਟਦੀ ਰਹੀ ਆਪਣੇ ਪਿੰਡ। ਤੁਹਾਨੂੰ ਪਤਾ ਵਾ ਕੋਈ ਪਾਰਟੀ ਕੋਈ ਕੁਛ, ਮੈਂ ਹਰ ਸਾਲ ਆਪਣੇ ਪਿੰਡ ਆਪਣਾ ਕੇਕ ਜਨਮ ਦਿਨ ਦਾ ਮੇਰੇ ਘਰ ਦੇ ਕੱਟਦੇ ਰਹੇ ਆ।
ਤੂੰ ਆਪਣੇ ਪਿੰਡ ਕੱਟਦੀ ਹੋਏਗੀ, ਅਸੀਂ ਤੇ ਜਨਮ ਦਿਨ ਹੁਣ ਕਦੀ ਕੀਤੇ ਨਹੀਂ ਆ। ਇੱਕ ਵਾਰੀ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਜਨਮ ਦਿਨ ਤੇ ਚਲ ਗਏ ਉੱਥੇ, ਉੱਥੇ ਜਾ ਕੇ ਨਾ ਪੁੱਤ ਕਲੇਸ਼, ਸ਼ਰਾਬ ਪੀ ਕੇ ਲੋਕਾਂ ਨੇ ਰੌਲਾ ਰੱਪਾ ਪਾਇਆ। ਮੈਂ ਤੇ ਕੰਨਾਂ ਨੂੰ ਹੱਥ ਲਾਏ ਵੀ ਹੁਣ ਤੇ ਨਾ ਹੀ ਜਨਮ ਦਿਨ ਕਰਨਾ, ਨਾ ਹੀ ਜਨਮ ਦਿਨ ਤੇ ਜਾਣਾ। ਅਸੀਂ ਨੀ ਗੇ ਜਾਂਦੇ ਜਨਮ ਦਿਨ ਤੇ।
ਮੰਮੀ, ਏਦਾਂ ਨਾ ਕਹੋ, ਕਿਸੇ ਦੇ ਘਰ ਹੋਇਆ ਸੀ ਕੰਮ, ਜ਼ਰੂਰੀ ਨਹੀਂ ਸਾਡੇ ਘਰ ਵੀ ਹੋਣਾ। ਤੁਹਾਨੂੰ ਪਤਾ ਮੇਰੇ ਗੁਰਪਾਲ ਫਰੈਂਡ ਦਾ ਫੋਨ ਆਇਆ, ਹਰਪ੍ਰੀਤ ਦਾ ਆਇਆ, ਮੈਂ ਤੇ ਉਹਨਾਂ ਨੂੰ ਵੀ ਇਹੋ ਕਿਹਾ ਬੈਠੀ ਆ ਕਿ ਸਾਡੇ ਘਰ ਪਾਰਟੀ ਹੋਣੀ ਆ, ਮੇਰੀ ਸੱਸ ਨੇ ਮੇਰਾ ਜਨਮ ਦਿਨ ਮਨਾਉਣਾ ਵਾ।
ਅਸੀਂ ਨੀ ਗੇ ਜਨਮ ਦਿਨ ਉਦੋਂ ਦੇ ਮਨਾਉਂਦੇ, ਸਾਡੇ ਤੇ ਕੰਨਾਂ ਨੂੰ ਹੱਥ ਲੱਗ ਗਏ ਆ।
ਤੁਸੀਂ ਤੇ ਮੂਡ ਹੀ ਸਿਰ ਸਿਰੇ ਖਰਾਬ ਕਰਤਾ ਵਾ, ਸਾਰਾ ਕੰਮ ਹੀ ਖਰਾਬ ਕਰਤਾ ਵਾ। ਹੁਣ ਮੈਂ ਕੀ ਕਰਾਂਗੀ? ਮੈਂ ਤੇ ਕੱਪੜੇ ਵੀ ਦਾਨ ਕਰਤੇ, ਕੰਗਣ ਵੀ ਦਾਨ ਕਰਤੇ, ਨੇਲ ਪੇਂਟਾਂ ਵੀ ਦਾਨ ਕਰਤੀਆਂ ਕਿ ਮੈਨੂੰ ਨਵੇਂ ਗਿਫਟ ਮਿਲਣੇ ਆ।
ਤੇ ਤੁਸੀਂ
ਅਸੀਂ ਨਹੀਂ ਕਿ ਜਨਮ ਦਿਨ ਮਨਾਉਂਦੇ। ਇੱਕ ਵਾਰ ਮੇਰਾ ਵਿਆਹ ਹੋਇਆ ਨਵਾਂ ਨਵਾਂ, ਉਦੋਂ ਆਪਾਂ ਜਨਮ ਦਿਨ ਤੇ ਚਲੇ ਗਏ। ਉਹ
दीदी कर लो, क्या हो गया? ये हमारे बहुत हंसने वाला किरदार है, ये बहुत हंसते हैं। प्लीज कर लो, आप कर लोगे 100%?
ਹਾਂ, ਵੀ ਕਰਦੀ।
ठीक है।